ਅਸੀਂ ਆ ਪਿੰਡਾਂ ਵਾਲੇ ਜੱਟ, ਅਸੀਂ ਆ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਵੀਰ ਸਿੰਘ। ਅੱਜ ਆਪਣੇ ਜਗਤ ਪਿਤਾ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ। ਮੇਰੇ ਵੱਲੋਂ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈਆਂ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਚਾਰ ਨਵੰਬਰ ਨੂੰ ਕਿੰਨਾ ਜ਼ਿਆਦਾ ਮੀਂਹ ਆਇਆ ਤੇ ਮੀਂਹ ਕਰ ਗਿਆ ਆਪਦਾ ਕੰਮ ਜੋ ਕਰਨਾ ਸੀਗਾ। ਤੇ ਆਪਾਂ ਹੁਣ ਦਿਖਾਉਂਦੇ ਆ ਕੀ ਕੰਮ ਕਰਕੇ ਗਿਆ ਮੀਂਹ। ਅਰੇ ਆਪਣਾ ਘਰ ਹੋਰ ਸਾਰੇ ਕਿਤੇ ਹੁਣ ਤਾਂ ਵੱਢ ਹੋ ਗਏ, ਬਸ ਆਹੀ ਖੜਾ ਰਹਿ ਗਿਆ। ਆ ਗਿਆ ਆਪਣਾ ਘਰ, ਆਹ ਖੜੀ ਆਪਣੀ ਲੋਡ ਆਲਟੋ। ਤੇ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਸੀ, ਆਪਾਂ ਨੇ ਇੱਕ ਨਵਾਂ ਜੁਗਾੜ ਬਣਾਇਆ ਪਰਾਲੀ ਇਕੱਠੀ ਕਰਨ ਵਾਲਾ। ਇਹਨੂੰ ਤਾਰ ਵੀ ਸਕਦੇ ਹਾਂ, ਲਾ ਵੀ ਸਕਦੇ ਹਾਂ। ਆਹ ਵਾਲੀ ਪੱਤੀ ਮੁੜ ਗਈ ਵੱਟ ਚੜ੍ਹ ਕੇ। ਤੇ ਆਹ ਲੱਗਿਆ ਹੈ ਨਟ, ਪੈਂਦਾ ਅੰਦਰ ਆਣਾ ਦੇਖਿਆ। ਇਹਨੂੰ ਖੋਲ ਕੇ ਫਿਰ ਸੁਹਾਗੇ ਦਾ ਵੀ ਕੰਮ ਆ ਜਾਂਦਾ। ਤੇ ਉਹ ਵੀ ਇਹ ਤਾਂ ਲਾਇਆ ਵੀ ਜ਼ਿਆਦਾ ਚੱਕ ਹੋ ਜੇ, ਇੱਥੇ ਘੱਟ ਚੱਕ ਹੁੰਦਾ ਸੀ, ਫਿਰ ਅਸੀਂ ਇਸੇ ਇੱਥੇ ਵੀ ਵੈਲਡ ਕਰਾ ਕੇ ਲਾ ਲਿਆ। ਦਿਖਾ ਦਿੱਤਾ ਜਾਵੇ ਕੀ ਕਰਕੇ ਗਿਆ ਕੱਲ੍ਹ ਮੀਂਹ, ਦੇਖ ਲਓ ਤੁਸੀਂ ਹੁਣ। ਆਹ ਦੇਖੋ, ਦੇਖ ਸਕਦੇ ਤੁਸੀਂ, ਉਹ ਉੱਥੋਂ ਤੋੜ ਗਿਆ। ਇੰਨੀ ਹਨੇਰੀ ਆਈ ਕੱਲ੍ਹ, ਹੱਦੋਂ ਵੱਧ। ਸੋਚਿਆ ਨਹੀਂ ਸੀ ਅਸੀਂ ਵੀ ਇੰਨੀ ਹਨੇਰੀ ਆਊਗੀ। ਵਿਚਾਰੀ ਜਾਮਣ, ਜਾਮਣ ਦਾ ਪੇਡਾ ਇਹ ਇੱਥੇ ਉੱਗਿਆ। ਆਪਾਂ ਨੇ ਘਰ ਦੇ ਅੰਦਰ ਵੀ ਲੜੀਆਂ ਲਾਈਆਂ, ਬਾਹਰ ਲਾਈਆਂ ਨੇ ਵੀ ਮੀਂਹ ਮੂੰਹ ਦੁਬਾਰਾ ਨਾ ਆ ਜਾਏ, ਇਸ ਕਰਕੇ ਅਸੀਂ ਹੁਣ ਅੰਦਰ ਲਾਈਆਂ। Three two one. ਤੇ ਗਾਇਸ ਤੁਸੀਂ ਦੇਖ ਲਿਆ ਲੁੱਕ ਕਿੱਡੀ ਘੈਂਟ ਆ ਜਾਂਦੀ ਹੈ ਨਿਕਲ ਕੇ। ਤੇ ਹੁਣ ਆਪਾਂ ਤੁਹਾਨੂੰ ਦਿਖਾ ਕੇ ਲੈ ਕੇ ਆਉਂਦੇ ਹਾਂ ਵੀ ਖੇਤਾਂ 'ਚ ਪਾਣੀ ਖੜਿਆ ਕਿ ਕਿੱਦਾਂ, ਕੀ ਗੱਲਬਾਤ ਆ, ਦਿਖਾ ਕੇ ਲੈ ਕੇ ਆਉਂਦੇ ਹਾਂ। ਤੇ ਕੱਲ੍ਹ ਅਸੀਂ ਬੀਜੇ ਸੀ ਕਣਕ, ਦੇਖੋ ਡਰਿੱਲ ਖੜੀ ਕੀਤੀ ਆ। ਤੇ ਕੱਲ੍ਹ ਅਸੀਂ ਚਾਰ ਕੁ ਕਿੱਲੇ ਬੀਜੇ ਬੀਜੀਆਂ ਸੀ, ਵਿੱਚ ਕਣੀਆਂ ਆਉਣ ਲੱਗ ਗਈਆਂ। ਅਸੀਂ ਫਿਰ ਬੀਜੀ ਛੇਤੀ ਛੇਤੀ, ਜਦੋਂ ਅਸੀਂ ਘਰੇ ਲੈ ਕੇ ਆਏ ਉਹ ਫਿਰ ਤਗੜਾ ਹੀ ਮੀਂਹ ਆਇਆ ਫਿਰ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਪੱਠਿਆਂ 'ਚ ਕਿੰਨਾ ਪਾਣੀ ਖੜਾ ਹੋਇਆ। ਪੱਠੇ ਸੁੱਕੇ ਸੀ, ਮਤਲਬ ਮਾੜਾ ਮਾੜਾ ਗਿੱਲਾ ਸੀਗਾ। ਹੁਣ ਇਹਨੇ ਤੁਹਾਨੂੰ ਕਿੰਨਾ ਪਾਣੀ ਖੜ ਗਿਆ ਯਾਰ, ਦੇਖ ਆਨੇ। ਪਹਿਲਾਂ ਅਸੀਂ ਵਿੱਚੋਂ ਹੀ ਜਾਈ ਜਾਂਦੇ ਸੀ ਅਸੀਂ। ਉਹ ਦੇਖੋ ਜਿਹੜੇ ਬਾਈ ਹੋਏ ਕਿੱਲੇ ਦੇ ਨੇ ਤੁਹਾਨੂੰ, ਆਹ ਕੱਲ੍ਹ ਬੀਜੇ ਅਸੀਂ, ਕਿੰਨਾ ਪਾਣੀ ਖੜ ਗਿਆ ਦੇਖ ਸਕਦੇ ਤੁਸੀਂ। ਹੁਣ ਆਪਾਂ ਨੂੰ ਉਧਰੋਂ ਖਾਲੇ ਤੋਂ ਜਾਣਾ ਪੈਣਾ ਹੈ।
ਇਹ ਜਿੱਥੇ ਪਾਣੀ ਆਇਆ ਸੀ ਉਦੋਂ ਕੱਢੀਆਂ ਸਿੱਟਾਂ, ਇੱਥੇ ਬਹੁਤ ਬੜਾ ਪਾਣੀ ਸੀਗਾ ਯਾਰ, ਸੱਚੋ ਸੱਚੀ ਯਾਰ ਬੜਾ ਪਾਣੀ ਸੀ। ਤੇ ਜਿਹੜੀ ਆਪਣੀ ਆ ਦੂਜੀ ਕਿਆਰੀ ਆ, ਇਹ 'ਚ ਵੀ ਓਨਾ ਹੀ ਪਾਣੀ ਖੜਿਆ ਯਾਰ। ਬਹੁਤ ਜ਼ਿਆਦਾ ਮੀਂਹ ਆਇਆ ਸੱਚੀ, ਬਹੁਤ ਜ਼ਿਆਦਾ। ਇੰਨਾ ਪੈਣਾ ਨਹੀਂ ਚਾਹੀਦਾ ਸੀ ਜਿੰਨਾ ਪੈ ਗਿਆ। ਹੁਣ ਆਹ ਵਾਲੇ ਮੀਂਹ ਤੋਂ ਬਾਅਦ ਬਹੁਤ ਜ਼ਿਆਦਾ ਠੰਡ ਹੋਣੀ ਆ। ਜੇ ਠੰਡ ਹੋਣੀ ਹੁੰਦੀ ਆ ਨਾ, ਉਦੋਂ ਮੀਂਹ ਆਉਂਦਾ ਹੀ ਆਉਂਦਾ ਹੁੰਦਾ ਆ। ਤੇ ਅੱਜ ਸਾਨੂੰ ਬੀਜੀ ਹੋਈ ਆਪਣੇ ਕਣਕ, ਹਜੇ ਅੱਜ ਬੀਜ ਹੋਰ ਵੀ ਬੀਜ ਦੇਣੀ ਸੀ, ਲੇਕਿਨ ਮੀਂਹ ਵੀ ਆ ਗਏ ਹਲੇ। ਦਾਦੂ ਜੀ ਨੇ ਕਿਸੇ ਕੰਮ ਤੋਂ ਵੀ ਜਾਣਾ ਸੀ ਬਾਹਰ। ਦੇਖਿਆ ਨਾ ਕਿੰਨਾ ਪਾਣੀ ਖੜਾ। ਹੁਣ ਆਪਾਂ ਇਹਦੇ ਵਿੱਚੋਂ ਵੀ ਨਹੀਂ ਜਾ ਸਕਦੇ। ਤੇ ਮੈਂ ਤੁਹਾਨੂੰ ਜਿਹੜੀ ਆਪਣਾ ਪਿਛਲਾ ਵਲੋਗ ਆ ਕੇ ਹਟਿਆ, ਜਿਹ 'ਚ ਬੇਲਾਂ ਬਣਾਈਆਂ, ਉਹ 'ਚ ਮੈਂ ਕਿਹਾ ਸੀ ਵੀ ਤੁਹਾਨੂੰ ਉਹ ਨੱਕੇ ਤੋਂ ਨਾ ਵਿਊ ਦਿਖਾਊਂਗਾ ਮੈਂ ਉਹ ਵਾਲੇ ਤੋਂ। ਤੇ ਹੁਣ ਆਪਾਂ ਉੱਥੇ ਵਿਊ ਦਿਖਾ ਕੇ ਲੈ ਕੇ ਆਉਂਦੇ ਹਾਂ ਕਿੱਦਾਂ ਦਾ। ਉਦੋਂ ਸਾਰੇ ਦੇ ਪੀਲਾ ਪੀਲਾ ਦਾ ਸੀ, ਹੁਣ ਇੱਥੇ ਆਲੇ ਦੁਆਲੇ ਮਾੜਾ ਮਾੜਾ ਹਰਿਆ, ਮਾੜੇ ਮਾੜੇ, ਸੋਰੀ ਹਰਿਆਈ ਕਹੀ ਜਾਂਦਾ, ਹਜੇ ਤਾਂ ਹਰਿਆਈ ਹੋਈ ਨਹੀਂ, ਮਾੜੇ ਮਾੜੇ ਇੱਦਾਂ ਮਤਲਬ ਪੀਲੀ ਪੀਲੇ, ਮਤਲਬ ਹੁਣ ਪੀਲਾ ਪੀਲਾ ਦਿਖਣਾ ਹਟ ਗਿਆ, ਮਿੱਟੀ ਦਿਖਣ ਲੱਗ ਗਈ ਹੁਣ। ਅਗਰ ਪੈਰ ਰੱਖ ਕੇ ਦੇਖੀਏ ਨਾ, ਕੁਛ ਨਹੀਂ ਹੁੰਦਾ, ਚੱਲ ਪੈਂਦੇ ਹਾਂ। ਲਕੀਰਾਂ ਦੇ ਉੱਤੇ ਨਹੀਂ ਚੱਲਦੇ, ਜਿਹੜੀ ਵਿੱਚ ਜਗ੍ਹਾ ਨਾ ਮੇਰੇ ਉੱਤੇ ਚੱਲਾਂਗੇ। ਤੇ ਮੈਂ ਪਿਛਲੇ ਵਲੋਗ ਦੀ ਜਿਹੜੀ ਫੋਟੋ ਖਿੱਚੀ ਸੀ ਉਹ ਵੀ ਐਡ ਕਰ ਦੂੰਗਾ, ਤੇ ਜਿਹੜੀ ਇੱਥੇ ਮੈਂ ਫੋਟੋ ਖਿੱਚੂੰਗਾ ਉਹ ਵੀ ਐਡ ਕਰ ਦੂੰਗਾ। ਇਹ ਆ ਗਏ ਆਪਾਂ ਇੱਥੇ, ਤੇ ਮੈਂ ਇੱਥੋਂ ਹੀ ਖਿੱਚੀ ਸੀ ਉਹ। ਦੋ ਮਿੰਟ ਰੁਕੋ, ਮੈਂ ਡਿੱਗ ਨਾ ਜਾਵਾਂ। ਹਾਂ ਦੇਖੋ, ਦੋ ਮਿੰਟ ਰੁਕੋ।
ਤੇ ਗਾਇਸ, ਹੁਣ ਤੁਸੀਂ ਦੇਖ ਲਿਆ ਹੋਣਾ ਪਰਾਲੀ ਵਾਲੀ ਫੋਟੋ ਤੇ ਆ ਕਣਕ ਬੀਜ ਹੋ ਗਈ ਆ, ਦੇਖ ਲਓ ਕਿੰਨਾ ਫਰਕ ਆ।
ਹੁਣ ਹੁਣ ਮੈਂ ਇੱਥੇ ਇੱਕ ਫੋਟੋ ਖਿੱਚ ਲਈ ਆ, ਤੇ ਹੁਣ ਆਪਾਂ ਇੱਕ ਚੀਜ਼ ਟਰਾਈ ਕਰੀਏ, ਇੱਥੇ ਜਾਵਾਂਗੇ ਆਪਾਂ। ਐਡੀਟਰ ਇੱਥੇ ਵੀਡੀਓ ਤੇਜ਼ ਕਰ ਦਿਓ। ਤੇ ਹੁਣ ਆਪਾਂ ਜਾਂਦੇ ਹਾਂ ਘਰੇ। ਲੇਕਿਨ ਇੱਕ ਗੱਲ ਆ, ਹੁਣ ਆਪਾਂ ਇੱਥੋਂ ਨਹੀਂ ਜਾ ਸਕਦੇ। ਪਹਿਲਾਂ ਨਾ ਆਪਣਾ ਇੱਥੇ ਖੇਤਾਂ 'ਚੋਂ ਵੜੇ ਦਾ ਇੱਦਾਂ ਲੰਘ ਗਏ, ਹੁਣ ਲੇਕਿਨ ਖਾਲੇ 'ਚ ਜਾਣਾ ਪੈਣਾ, ਕੀ ਕਰ ਸਕਦੇ ਹਾਂ।
ਤੇ ਹਾਂਜੀ ਗਾਇਜ਼, ਅੱਜ ਦਾ ਵਲੋਗ ਇੱਥੇ ਖਤਮ ਹੁੰਦਾ। I hope ਤੁਹਾਨੂੰ ਵਧੀਆ ਲੱਗਾ ਹੋਊਗਾ। ਇੱਦਾਂ ਦੇ ਵਲੋਗ ਦੇਖਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਆਪਾਂ ਮਿਲਦੇ ਆ ਘੈਂਟ ਜਿਹੇ ਵਲੋਗ ਦੇ ਵਿੱਚ, ਉਦੋਂ ਤੱਕ ਵਾਸਤੇ ਬਾਏ ਬਾਏ।